ਇਸ ਸਮੇਂ ਵੀ ਸਾਹਮਣੇ ਕੁੱਤਾ ਤੁਸੀਂ ਦੇਖ ਸਕਦੇ ਹੋ, ਕਿਉਂਕਿ ਦਰਵਾਜ਼ੇ ਜਿਹੜੇ ਹੈਗੇ ਨੇ, ਮੇਨ ਜਿਹੜਾ ਦੀਵਾਰ ਹੈਗਾ ਉਹ ਟੁੱਟਿਆ ਹੋਇਆ ਤੇ ਥੱਲੇ ਤਰਪਾਲਾਂ ਲੱਗੀਆਂ। ਹੁਣ ਵੀ ਕੁੱਤਾ ਇੱਥੇ ਜਿਹੜਾ ਰੈਸਟ ਕਰ ਰਿਹਾ ਹੈ। ਦੇਖੋ, ਇੱਧਰ ਵੀ ਇੱਕ ਕੁੱਤਾ ਬੈਠਾ ਹੋਇਆ ਹੈ। ਇਸ ਜਗ੍ਹਾ ਤੋਂ ਕਹਿੰਦੇ ਕੁੱਤਿਆਂ ਦੇ ਕਹਿੰਦੇ ਪ੍ਰਵੇਸ਼ ਹੋਇਆ ਤੇ ਕੁੱਤਿਆਂ ਦੀ ਵੱਲੋਂ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਨੂੰ ਪਾੜਿਆ ਗਿਆ। ਇਹ ਜਿਹੜਾ ਅਸੀਂ ਇਸ ਸਮੇਂ ਇੱਥੇ ਜਿਹੜੀ ਤਸਵੀਰ ਹੈਗੀ, ਉਹ ਵੀ ਅਸੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਕਿਉਂਕਿ ਇਹ ਤਰਪਾਲ ਲੱਗੀ ਹੋਈ ਹੈ, ਬਿਲਕੁਲ ਇਹ ਫਲੈਕਸੀਬਲ ਹੈਗੀ ਹੈ।
ਹੁਣ ਗ੍ਰੰਥੀ ਸਾਹਿਬ ਹੈ, ਉਹ ਚੌਂਕੀਦਾਰਾ ਥੋੜੀ ਨਾ ਕਰਨਗੇ। ਉਹਨਾਂ ਦਾ ਕੰਮ ਹੁੰਦਾ ਹੀ ਪਾਠ ਕਰਨਾ, ਉਹਨਾਂ ਦਾ ਕੰਮ ਹੁੰਦਾ ਪਾਠ ਕਰਨਾ, ਕੋਈ ਚੌਂਕੀਦਾਰਾ ਥੋੜੀ ਨਾ ਕਰਨਾ ਉਹਨਾਂ ਨੇ।
किसी ने बाबे को कोई कसूर नहीं है इसमें।
ਬਾਬਾ ਜੀ ਦਾ ਕੋਈ ਕਸੂਰ ਨਹੀਂ ਜੀ।
ਜਾਨਵਰ ਆ ਤੋ।
ਉਹ ਤਾਂ ਜਾਨਵਰ।
ਜਾਨਵਰ ਆ, ਜਾਨਵਰ। ਦੇਖੋ ਜੀ, ਕਿਸੇ ਦਾ ਸਿਖਾਇਆ ਹੋਇਆ ਨਹੀਂ ਹੁੰਦਾ। ਚਲੋ ਗਲਤੀ ਹੋ ਗਈ, ਮੰਨ ਵੀ ਰਹੇ ਬਾਬਾ ਜੀ ਵੀ ਗਲਤੀ ਹੋ ਗਈ, ਜਾਨਵਰ ਆ, ਕੋਈ ਬਾਤ ਨਹੀਂ। ਚਲੋ ਮਾਫੀ ਵੀ ਮੰਗ ਲਈ, ਚਲੋ ਕੋਈ ਗੱਲ ਨਹੀਂ ਹੈਗੀ, ਚਲੋ ਮੰਗ ਲਈ ਅਗਲੇ ਨੇ ਮਾਫੀ। ਫਿਰ ਉਹ ਥੋੜਾ ਵੀ ਜਿਹੜਾ ਜਾਇਜ਼ ਜਾਇਜ਼ ਕਰੋ ਵੀ ਜਾਇਜ਼, ਜਿਹੜਾ ਜਾਇਜ਼ ਹੋਵਾ। ਕਦੀ ਬੀਬੀ ਕੀ ਨਹੀਂ ਸ਼ਿਕਾਇਤ ਆਈ, ਕਦੀ ਬਾਬਾ ਜੀ ਕੀ ਨਹੀਂ ਕਦੀ ਸ਼ਿਕਾਇਤ ਆਈ। ਕੁੜੀ ਖੁਦ ਪਾਠ ਕਰਾਤੀ ਵਿਚਾਰੀ, ਐਨੇ ਪਾਠ ਕਰਦੀ ਤੀ ਕੁੜੀ, ਕਦੀ ਕੁੜੀ ਕੀ ਨਹੀਂ ਸ਼ਿਕਾਇਤ ਆਈ ਹੈਗੀ। ਹੁਣ ਦੱਸੋ ਕਹਾਂ ਤੋਂ ਕਹਾਂ, ਕਿਆ ਕਹਾਂ, ਹੁਣ ਦੱਸੋ।
ਸਵਾਗਤ ਹੈ, ਤੁਸੀਂ ਦੇਖ ਰਹੇ ਹੋ daily post punjabi ਤੇ ਮੈਂ ਸੰਦੀਪ ਕੰਬੋਜ। ਇਸ ਸਮੇਂ ਅਸੀਂ ਮੌਜੂਦ ਹੈਗੇ ਹਾਂ, ਜਿਹੜੀ ਕੱਲ ਇੱਕ ਖਬਰ ਬੜੀ ਤੇਜ਼ੀ ਨਾਲ ਵਾਇਰਲ ਹੋਈ ਸੀ, ਗੁਰੂ ਸਾਹਿਬ ਦੀ beadbi ਦਾ ਜਿਹੜਾ ਮਾਮਲਾ ਸਾਹਮਣੇ ਆਇਆ ਸੀ ਪਿੰਡ ਮੌਲੀ। ਅਸੀਂ ਇਸ ਸਮੇਂ ਉਸ ਪਿੰਡ ਵਿੱਚ ਮੌਜੂਦ ਹੈਗੇ ਹਾਂ ਜਿੱਥੇ ਕਿ gurudwara sahib ਹੈਗਾ, ਜਿੱਥੇ ਕਿ ਇੱਕ ਕੁੱਤੇ ਦੁਆਰਾ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਅੰਗ ਹੁੰਦੇ ਨੇ ਉਹਨਾਂ ਨੂੰ ਪਾੜਿਆ ਗਿਆ ਸੀ ਤੇ ਜਿਸ ਤੇ ਚਲਦਿਆਂ ਦੋ ਜਿਹੜਾ ਪਾਠੀ ਸਿੰਘ ਤੇ ਪ੍ਰਧਾਨ ਦੇ ਉੱਪਰ ਕੇਸ ਵੀ ਦਰਜ ਕੀਤਾ ਗਿਆ ਹੈ। ਤਾਂ ਇਸ ਸਮੇਂ ਅਸੀਂ ਮੌਜੂਦ ਹੈਗੇ ਹਾਂ ਪਿੰਡ ਮੌਲੀ ਦੇ gurudwara sahib. ਇਹ gurudwara sahib ਦਾ ਮੇਨ ਜਿਹੜਾ ਗੇਟ ਹੈਗਾ, ਜਿਹੜਾ ਹਾਲਾਂਕਿ ਉਸਾਰੀ ਦਾ ਕੰਮ ਵਗੈਰਾ ਚੱਲ ਰਿਹਾ, ਤਾਂ ਗੇਟ ਜਿਹੜਾ ਬੰਦ ਕੀਤਾ ਹੋਇਆ। ਇਸ ਸਮੇਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਗੇਟ ਬੰਦ ਕੀਤਾ ਹੋਇਆ ਹੈ ਤੇ ਥੱਲੇ ਵੀ ਕੁਝ ਤਰਪਾਲਾਂ ਵਗੈਰਾ ਲਗਾ ਕੇ ਗੇਟ ਦਾ ਜਿਹੜਾ ਮੂੰਹ ਵਗੈਰਾ ਬੰਦ ਕੀਤੇ ਹੋਏ ਨੇ। ਤਾਂ ਤੁਸੀਂ ਦੇਖ ਸਕਦੇ ਹੋ ਸੜਕ ਵੀ ਜਿਹੜੀ ਇਸ ਸਮੇਂ ਜਿਹੜੀ ਬਣਾਈ ਜਾ ਰਹੀ ਹੈ, ਤਾਂ ਪੂਰਾ ਜਿਹੜਾ ਕੰਮ ਚੱਲ ਰਿਹਾ ਹੈ। ਤਾਂ ਇਸ ਸਮੇਂ ਅਸੀਂ ਪਾਠੀ ਸਿੰਘ ਦੇ ਪਰਿਵਾਰ ਨਾਲ ਗੱਲਬਾਤ ਕਰਾਂਗੇ, ਕਿਉਂਕਿ ਉਹਨਾਂ ਜਿਹੜਾ ਪਰਿਵਾਰ ਹੈਗਾ ਉਹ ਇੱਕ ਪਾਸੇ ਹੀ ਜਿਹੜੀ ਜਗ੍ਹਾ ਹੈਗੀ gurudwara sahib ਦੇ, ਉੱਥੇ ਹੀ ਰਹਿੰਦੇ ਨੇ। ਇਹ ਉਹ ਛੋਟਾ ਗੇਟ ਹੈਗਾ ਜਿਹੜਾ ਤੁਹਾਨੂੰ ਅਸੀਂ ਦਿਖਾਉਂਦੇ ਹਾਂ, ਜਿਹੜੇ ਗੇਟ ਤੋਂ ਇਸ ਸਮੇਂ ਲੋਕ ਆਉਂਦੇ ਨੇ ਤੇ gurudwara sahib ਵਿੱਚ ਮੱਥਾ ਟੇਕਦੇ ਨੇ। ਤੇ ਅਸੀਂ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦੇ ਪਰਿਵਾਰ ਇੱਥੇ ਮੌਜੂਦ ਹੈਗਾ, ਜਾਣਦੇ ਹਾਂ ਪੂਰਾ ਮਾਮਲਾ, ਕਿਵੇਂ ਜਿਹੜੀ ਘਟਨਾ ਹੋਈ, ਤੁਸੀਂ ਉਸ ਸਮੇਂ ਕਿੱਥੇ ਮੌਜੂਦ ਹੈਗੇ ਸੀ? ਪਾਠੀ ਸਿੰਘ ਬਲਵੀਰ ਸਿੰਘ, ਉਹਨਾਂ ਦੇ ਤੁਸੀਂ ਕੀ ਲੱਗਦੇ ਹੋ ਜੀ?
ਘਰ ਵਾਲੀ ਜੀ।
ਅੱਛਾ, ਤੁਸੀਂ ਉਹਨਾਂ ਦੇ ਧਰਮ ਪਤਨੀ ਹੋ। ਜਿਹੜਾ ਇਹ ਮਾਮਲਾ ਕੱਲ ਦੀ ਜਿਹੜੀ ਘਟਨਾ ਸਾਹਮਣੇ ਆਈ ਹੈ, ਕਹਿੰਦੇ ਇਹ ਇਸ ਜਗ੍ਹਾ ਤੋਂ ਕਹਿੰਦੇ ਕੁੱਤਿਆਂ ਦੇ ਕਹਿੰਦੇ ਪ੍ਰਵੇਸ਼ ਹੋਇਆ ਤੇ ਕੁੱਤਿਆਂ ਦੀ ਵੱਲੋਂ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਨੂੰ ਪਾੜਿਆ ਗਿਆ।
ਇਹ 24 ਤਰੀਕ ਦੀ ਗੱਲ ਹੈ ਜੀ।
ਹਾਂਜੀ, ਅੱਛਾ, 24 ਤਰੀਕ ਦੀ ਗੱਲ ਹੈਗੀ ਹੈ।
24 ਤਰੀਕ ਦੀ ਗੱਲ ਹੈ ਜੀ। ਹਾਂਜੀ, ਹਾਂਜੀ, ਦੁਪਹਿਰ ਦੇ ਬਾਅਦ ਜੀ।
ਤੇ ਜੀ ਜੀ, ਤੇ ਮਤਲਬ ਇਸ ਗੇਟ ਤੋਂ ਮਤਲਬ ਕੁੱਤੇ ਵਗੈਰਾ ਆਉਂਦੇ ਕਿ ਹੋਰ ਵੀ ਗੇਟ ਹੈਗੇ ਨੇ?
ਇਸੀ ਨੂੰ ਆਉਂਦੇ ਉੱਧਰ ਨੀਚੇ ਨੂੰ, ਨੀਚੇ ਨੂੰ।
ਅੱਛਾ,
ਹਾਂ, ਨੀਚੇ ਨੂੰ ਵੀ ਆਉਂਦੇ ਜੀ।
ਸਾਡੇ ਨਾਲ ਉਹਨਾਂ ਦਾ ਪਰਿਵਾਰ ਹੈਗਾ। ਅਸੀਂ ਅੰਦਰ ਦੀ ਜਿਹੜੀ ਇਸ ਸਮੇਂ ਜੋ gurudwara sahib ਦੀ ਜੋ ਮੇਨ ਐਂਟਰੀ ਹੈਗੀ ਉਹ ਜਗ੍ਹਾ ਦਿਖਾਣੇ। ਇਸ ਸਮੇਂ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈ ਤੇ ਇਹ ਗੇਟ ਹੈਗਾ।
ਉੱਧਰ ਨੂੰ ਜੀ।
ਅੱਛਾ ਅੱਛਾ, ਉਸ ਨੀਚੇ
ਹਾਂਜੀ, ਉੱਥੇ ਨੀਚੇ ਨੂੰ ਆਉਂਦੇ ਜੀ।
ਜਾਲੀ ਆਪਾਂ ਖੁਦ ਲਵਾਈ ਹੈ ਜੀ।
ਅੱਛਾ
ਇਹ ਖੁਦ ਲਵਾਈ ਹੈ ਕਿ ਕੁੱਤੇ ਬਾਰ-ਬਾਰ ਨਾ ਆਵੇ।
ਅੱਛਾ, ਤੁਸੀਂ ਇੱਥੇ ਰਹਿੰਦੇ ਹੋ, ਮਤਲਬ ਕਿੰਨੇ ਸਾਲਾਂ ਤੋਂ ਇੱਥੇ ਸੇਵਾ ਕਰ ਰਹੇ ਹੋ?
30 32 ਸਾਲ ਹੋ ਗਏ ਜੀ।
ਅੱਛਾ, 30 32 ਸਾਲ ਤੋਂ ਗੁਰਦੁਆਰੇ ਸਾਹਿਬ ਦੀ ਸੇਵਾ ਕਰ ਰਹੇ ਹੋ ਇੱਥੇ।
ਹਾਂਜੀ ਹਾਂਜੀ ਹਾਂਜੀ
ਤੇ ਮਤਲਬ ਮੈਂ ਸਮਝ ਸਕਦੇ ਹਾਂ ਵੀ ਇੱਕ ਜ਼ਿੰਦਗੀ ਦਾ ਇੱਕ ਹਿੱਸਾ ਤੁਸੀਂ ਇੱਥੇ ਬਿਤਾਇਆ।
ਹਾਂਜੀ ਹਾਂਜੀ ਹਾਂਜੀ।
ਤੇ ਵੈਸੇ ਕਿੱਥੋਂ ਦੇ ਰਹਿਣ ਵਾਲੇ ਹੋ, ਪਿੰਡ ਕਿਹੜਾ?
ਅਸੀਂ ਸਾਡੇ ਮੇਰਾ ਸਹੁਰੇ ਬਰਵਾਲੇ ਆ ਜੀ।
ਨਹੀਂ, ਜਿਹੜੇ ਤੁਹਾਡੇ ਨਹੀਂ ਪਤੀ ਹੈਗਾ ਉਹ ਤਾਂ ਇੱਥੋਂ ਪਿੰਡ ਦੇ ਹੈਗੇ ਨੇ?
ਪੇਕੇ ਨਹੀਂ, ਬਰਵਾਲੇ ਕੇ ਆ ਜੀ।
ਅੱਛਾ, ਬਰਵਾਲੇ ਤੋਂ ਹੈਗੇ ਨੇ।
ਹਾਂਜੀ ਹਾਂਜੀ ਹਾਂਜੀ
ਤੇ ਜਿਹੜਾ ਮਤਲਬ ਇੱਧਰੋਂ ਵੀ ਕੁੱਤੇ ਆਉਂਦੇ ਨੇ, ਉੱਥੋਂ ਵੀ ਕੁੱਤੇ ਆ ਜਾਂਦੇ ਨੇ?
ਹਾਂਜੀ, ਇੱਧਰ ਨੂੰ ਆਉਂਦੇ ਨੀਚੇ ਨੂੰ ਜੀ।
ਮਤਲਬ ਇਹ ਰਾਤ ਨੂੰ ਇਹ ਹੁਣ ਤਰਪਾਲ ਜਿਹੜੀ ਲਾਈ ਹੋਈ ਹੈ, ਮਤਲਬ ਇਹ ਵੀ ਅੱਧ ਟੁੱਟੀ ਹੋਈ ਹੈ। ਅਸੀਂ ਦਿਖਾਣਾ ਚਾਹਾਂਗੇ ਪੂਰਾ ਮੌਕਾ ਜਿਹੜਾ ਹੈਗਾ। ਬਿਲਕੁਲ, ਇਹ ਜਿਹੜਾ ਅਸੀਂ ਇਸ ਸਮੇਂ ਇੱਥੇ ਜਿਹੜੀ ਤਸਵੀਰ ਹੈਗੀ ਉਹ ਵੀ ਅਸੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਕਿਉਂਕਿ ਇਹ ਤਰਪਾਲ ਲੱਗੀ ਹੋਈ ਹੈ, ਬਿਲਕੁਲ ਇਹ ਫਲੈਕਸੀਬਲ ਹੈਗੀ ਹੈ, ਉੱਪਰ ਨੂੰ ਵੀ ਨੀਚੇ ਨੂੰ ਵੀ ਹੋ ਜਾਂਦੀ ਹੈ।
ਦਰਵਾਜ਼ਾ ਵੀ ਲਾਉਂਦੇ, ਦਰਵਾਜ਼ਾ ਉਹ ਗੇਟ ਲਾਉਂਦੇ ਫਿਰ ਵੀ ਕੁੱਤੇ ਜੀ।
ਅੱਛਾ ਜੀ, ਤੇ ਇਹ ਜਿਹੜੀਆਂ ਤਰਪਾਲਾਂ ਹੈਗੀਆਂ ਨੇ ਇਹ ਕਿੰਨਾ ਲਾਈਆਂ ਹੈ?
ਹਾਂਜੀ, ਨੀਚੇ ਦਰਵਾਜ਼ਾ ਲਾਉਂਦੇ ਨਾ ਜੀ, ਉਹ ਗੇਟ ਲਾਉਂਦੇ ਫਿਰ। ਇਹ ਬਾਬਾ ਜੀ ਨੇ ਲਵਾਈ ਤੀ। ਹਾਂਜੀ, ਕਹਿ ਕੇ ਜੀ ਵੀ ਕੁੱਤੇ ਨਾ ਆਉਣ।
ਅੱਛਾ, ਬਾਬਾ ਜੀ ਨੇ ਆਪ ਲਾਈਆਂ ਸੀ।
ਹਾਂਜੀ ਹਾਂਜੀ ਹਾਂਜੀ, ਵੀ ਉਹ ਫਿਰ ਵੀ ਕੁੱਤਿਆਂ ਨੇ ਤੋੜਤੀ ਜੀ।
ਅੱਛਾ, ਕੁੱਤਿਆਂ ਕਰਕੇ ਲਵਾਈ ਸੀ। ਤੇ ਫਿਰ ਮਤਲਬ ਕੁੱਤੇ ਹੁਣ ਵੀ ਇੱਥੋਂ ਲੰਘ ਜਾਂਦੇ ਨੇ?
ਹਾਂਜੀ ਹਾਂਜੀ ਹਾਂਜੀ
ਮਤਲਬ ਜਿਹੜੀ ਉਹਨਾਂ ਤੋੜ ਦਿੱਤੀ ਹੋਏਗੀ ਜਾਂ ਪਹਿਲਾਂ ਪਹਿਲਾਂ ਪੂਰੀ ਸੀ ਇਹ ਥੱਲੇ ਸਾਰੀ?
ਹਾਂਜੀ ਹਾਂਜੀ, ਸਾਰੇ ਨੀਚੇ ਨੂੰ ਆਉਂਦੇ ਜੀ।
ਅੱਛਾ
ਹਾਂ।
ਉੱਚਾ ਕਰਿਆ ਜੀ ਇਹ।
ਅੱਛਾ ਅੱਛਾ
ਹਾਂਜੀ, ਪਹਿਲੇ ਤਾਂ ਨੀਵਾਂ ਸੀਗਾ ਇਹ, ਪਰਾਂ ਤਾਂ ਵੀ ਨੀਵਾਂ ਤਾਂ ਉੱਚਾ ਤਾਂ।
ਇਹ ਕਹਿਣ ਦਾ ਮਤਲਬ ਇਹ ਹੈ ਕਿ ਇਹ ਅਸੀਂ ਪਿੰਡ ਦੇ ਜਿਹੜੀ ਨੌਜਵਾਨ ਪੀੜ੍ਹੀ ਹੈ ਨਾ, ਇਹ ਉਹਨਾਂ ਨੇ ਕੰਮ ਕੀਤਾ ਹੋਇਆ ਹੈ।
ਅੱਛਾ,
ਇਹ ਆਪਣੀ ਆਪਾਂ ਚਾਦਰਾਂ ਲਿਆਏ, ਜਿਵੇਂ ਕਿਸੇ ਵੇਸਟੇਜ ਪਈ, ਜਿਵੇਂ ਚੱਕ ਕੇ ਲਿਆ ਕੇ ਲਾਤਾ।
ਬਿਲਕੁਲ, ਇਹ ਵੀ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ ਜਗ੍ਹਾ ਜਿਹੜੀ ਇੱਥੇ ਨਿਸ਼ਾਨ ਸਾਹਿਬ ਲੱਗਿਆ ਹੋਇਆ, ਨਿਸ਼ਾਨ ਸਾਹਿਬ ਦੀ ਜਿਹੜੀ ਤਸਵੀਰਾਂ ਹੈਗੀਆਂ ਨੇ, ਨਿਸ਼ਾਨ ਸਾਹਿਬ ਝੂਲ ਰਿਹਾ ਤੇ ਜਿਹੜੀ ਇਹ ਜਾਲੀ ਹੈਗੀ ਹੈ, ਅਸੀਂ ਪਰਿਵਾਰ ਨਾਲ ਗੱਲਬਾਤ ਕਰਾਂਗੇ ਕਿਉਂਕਿ ਇਹ ਜਾਲੀ ਜਿਹੜੀ ਇਹ ਕਦੋਂ ਤੋਂ ਲਵਾਈ ਗਈ, ਕਿਉਂਕਿ ਇਹ ਤਾਂ ਬਹੁਤ ਟੈਂਪਰੇਰੀ ਹੈਗਾ, ਜੇ ਕੁੱਤੇ ਇੱਥੇ ਆਉਂਦੇ ਤਾਂ ਫਿਰ ਅਕਸਰ ਇੱਧਰ ਵੀ ਉੱਪਰ ਚੜ੍ਹਦੇ ਹੋਣਗੇ।
ਇਹ ਅਸੀਂ ਪਰਸੋਂ ਰਾਤ ਕੀਤਾ।
ਜੀ ਜੀ,
ਇਹ ਅਸੀਂ ਰਾਤ ਨੂੰ ਮੁੰਡੇ ਘੱਟੋ ਘੱਟ 8 ਵਜੇ ਦੇ ਕਰੀਬ, 8 ਵਜੇ ਦੇ ਕਰੀਬ ਇਹ ਅਸੀਂ ਜਾਲੀਆਂ ਲਾਈਆਂ।
ਅੱਛਾ, ਜੀ ਜੀ
ਮੁੰਡੇ ਘੱਟੋ ਘੱਟ ਅਸੀਂ 7-8 ਜਣੇ ਸੀਗੇ ਮੁੰਡੇ ਜਿਹੜੇ ਅਸੀਂ ਲਾਇਆ।
ਜੀ ਜੀ
ਘੱਟੋ ਘੱਟ ਜਾਲੀ ਲਿਆਈ ਨੂੰ ਵੀ ਅਸੀਂ ਹੋ ਗਏ ਸੀ 10 ਦਿਨ ਹੋ ਗਏ ਸੀ ਜਾਲੀ ਲਿਆ ਕੇ ਰੱਖੀ ਨੂੰ। ਫਿਰ ਉਹ ਤੋਂ ਬਾਅਦ ਵੀ ਕਿਸੇ ਨੇ ਨਹੀਂ ਲਾਈ, ਅਸੀਂ ਲੈ ਕੇ ਆਏ ਸੀ।
ਜੀ ਜੀ।
ਉਹ ਤੋਂ ਬਾਅਦ ਵੀ ਅਸੀਂ ਰਾਤ ਨੂੰ ਮੁੰਡਿਆਂ ਨੇ ਫਿਰ ਵੀ ਚਲੋ ਜੋਬ ਵਗੈਰਾ ਤੋਂ ਮੁੰਡੇ ਆਏ ਆ, ਉਹ ਤੋਂ ਬਾਅਦ ਇਹ ਮੁੰਡੇ ਇਕੱਠੇ ਹੋ ਕੇ ਫਿਰ ਅਸੀਂ ਇਹ ਕੰਮ ਕੀਤਾ। ਇਹ ਘੱਟੋ ਘੱਟ 3 ਸਾਲ ਤੋਂ 4 ਸਾਲ ਤੋਂ ਇਹ ਕਹਿੰਦੇ ਆ ਰਹੇ ਆ ਉੱਪਰ ਵੀ ਜਾਲੀ ਵਾਲਾ ਦਰਵਾਜ਼ਾ ਹੋਣਾ ਚਾਹੀਦਾ, ਕੋਈ ਚੌਂਕੀਦਾਰ ਹੋਣਾ ਚਾਹੀਦਾ। ਹੁਣ ਗ੍ਰੰਥੀ ਸਾਹਿਬ ਹੈ, ਉਹ ਚੌਂਕੀਦਾਰ ਥੋੜ੍ਹੀ ਨਾ ਕਰਨਗੇ। ਉਹਨਾਂ ਦਾ ਕੰਮ ਹੁੰਦਾ ਹੀ ਪਾਠ ਕਰਨਾ, ਉਹਨਾਂ ਦਾ ਕੰਮ ਹੁੰਦਾ ਪਾਠ ਕਰਨਾ, ਕੋਈ ਚੌਂਕੀਦਾਰਾ ਥੋੜ੍ਹੀ ਨਾ ਕਰਨਾ ਉਹਨਾਂ ਨੇ।
ਤਸਵੀਰਾਂ ਆਪਦੇ ਆਪ 'ਚ ਹੀ ਜਿਹੜੇ ਦੱਸ ਰਹੇ ਨੌਜਵਾਨ। ਤਾਂ ਦੇਖੋ ਮੰਜੀ ਲੱਗੀ ਹੋਈ ਹੈ, ਇਹ ਮੰਜੀ ਵੀ ਕੋਈ ਇਹ ਨਹੀਂ ਹੈਗਾ ਕਿ ਕੋਈ ਫਿਕਸ ਇਸ ਸਮੇਂ ਜਿਹੜੀ ਪਈ ਮੰਜੀ ਹੈਗੀ ਹੈ, ਕੋਈ ਇਹਦੇ ਅੰਦਰ ਵੀ ਜਗ੍ਹਾ ਹੈਗੀ ਹੈ ਜਿੱਥੋਂ ਕੋਈ ਵੀ ਜਿਹੜਾ ਕਿਸੇ ਸਮੇਂ ਵੀ ਚਾਹੇ ਕੁੱਤਾ ਕਿਸੇ ਸਮੇਂ ਵੀ ਇੱਥੋਂ ਵੜ ਸਕਦਾ।
ਜੀ ਜੀ।
ਇਹ ਬੱਚਿਆਂ ਨੇ ਲਾਈ ਹੈ ਜਾਲੀ ਜੀ, ਉਰੇ ਕੋਈ ਸੁਵਿਧਾ ਨਹੀਂ ਹੈ ਜੀ।
ਪਹਿਲਾਂ ਤਾਂ ਮੰਜੀ ਵੀ ਨਹੀਂ ਸ਼ਾਇਦ ਹੋਣੀ।
ਮੰਜੀ ਵੀ ਨਹੀਂ ਸੀ ਜੀ, ਕੁਛ ਨਹੀਂ, ਇਹ ਵੀ ਮੁੰਡਿਆਂ ਨੇ ਰੱਖੀ ਆ ਜੀ। ਹਾਂਜੀ, ਫਿਰ ਇਹਨਾਂ ਨੂੰ ਆਪਣੇ ਆਪ ਸੋਚਣਾ ਚਾਹੀਦਾ।
ਵਿਆਹ ਕਰਾਇਆ ਤਾਂ ਜੀ, ਕੋਈ ਸਫਾਈ ਨਹੀਂ ਕਰਾਈ, ਕੋਈ ਕੁਝ ਨਹੀਂ ਕਰਾਇਆ। ਇਹ ਦੇਖੋ ਜੀ, ਪੈਸੇ ਲੈਂਦੇ, ਪਰਚੀ ਕੱਟਦੇ, ਸਫਾਈ ਵੀ ਕਰਾਓ ਜੀ।
ਸਫਾਈ ਕੋਲੋਂ ਬਾਬਾ ਜੀ ਕਰਦੇ ਆ।
ਸਫਾਈ ਖੁਦ ਹੀ ਕਰੇ ਸਾਰੇ।
ਸਾਰੀ ਸਫਾਈ।
ਹੈਂ, ਉਹ ਨੌਕਰਾਂ ਤੇ ਵੀ ਵੱਧ ਉਸਕੀ ਤਾਂ ਕੋਈ ਨਾ, ਉਹਨੂੰ ਵਿਚਾਰੇ ਨੂੰ 5000 ਮਾ ਕਿਆ ਕਰ ਲੂਗਾ ਜੀ?
5000 ਦੇ ਵਿੱਚ ਉਹ ਸਾਰਾ ਝਾੜੂ ਪੋਚਾ ਲਾਉਂਦੇ ਆ ਇੱਥੇ, ਸਾਰੀ ਸਾਫ ਸਫਾਈ ਉਹ
ਪਾਠੀ ਸਾਹਿਬ ਹੀ?
ਹਾਂਜੀ, ਪਾਠੀ ਸਾਹਿਬ ਹੈ ਜੀ। ਕੱਲੇ ਪਾਠੀ ਦੱਸੋ ਕਿਆ ਕਰਨਾ ਉਹਨਾਂ ਨੇ, ਕਰੀ ਦੁੱਖ ਮਾ ਸੁੱਖ ਮਾ ਬਾਹਰ ਅੰਦਰ ਵੀ ਜਾਣਾ ਜੀ।
ਮਤਲਬ ਤੁਹਾਡੀ 5000 ਤਨਖਾਹ?
ਹਾਂਜੀ।
ਅੱਛਾ, ਮਤਲਬ ਤਨਖਾਹ 5000, ਮਤਲਬ ਉਹ ਖਾਤੇ 'ਚ ਪਾਉਂਦੇ ਸੀ ਜਾਂ ਹੱਥੀਂ ਫੜਾਉਂਦੇ ਸੀ?
ਨਹੀਂ, ਚੈੱਕ ਦਿੰਦੇ ਤੇ ਜੀ।
ਅੱਛਾ, ਚੈੱਕ ਦਿੰਦੇ
ਹਾਂਜੀ, ਉਹ ਵੀ 4-5 ਮਹੀਨੇ ਇਕੱਠਾ ਹੀ ਚੈੱਕ ਦਿੰਦੇ ਸਾਨੂੰ ਜੀ।
ਅੱਛਾ।
ਵੀ ਮਹੀਨੇ ਕੇ ਮਹੀਨੇ ਤਨਖਾਹ ਨਹੀਂ ਸਾਨੂੰ ਦਿੰਦੇ ਤੇ।
ਬਿਲਕੁਲ, ਇਹ ਵੀ ਤਸਵੀਰਾਂ ਕਿਤੇ ਨਾ ਕਿਤੇ ਜਿਹੜੇ ਪਾਸੇ ਦੇਖੋ ਜਿਹੜੀ ਗੰਦਗੀ ਹੈਗੀ ਜਾਂ ਸਫਾਈ ਹੈ ਨਹੀਂ ਗੀ, ਕਬਾੜ ਬਿਲਕੁਲ ਫੈਲਿਆ ਹੋਇਆ ਹੈ। ਤੇ ਕੰਮ ਕਦੋਂ ਤੋਂ ਚੱਲ ਰਿਹਾ ਮਤਲਬ gurudwara sahib 'ਚ?
3-4 ਸਾਲ ਹੋ ਗਏ।
ਕਾਫੀ ਚਿਰ ਹੋ ਗਏ ਜੀ ਕੰਮ।
3-4 ਸਾਲ ਹੋ ਗਏ।
ਫਰਸ਼ ਵੀ ਹੁਣ ਪਿਆ ਜੀ, ਉਰੇ ਵੀ ਸਾਰੇ ਗੰਦਗੀ ਹੋਤੀ ਜੀ। ਇਹ ਹੁਣ ਹੀ ਪਿਆ ਹਲੇ, 2 ਮਹੀਨੇ ਦੀ ਬਾਤ ਹੋਈ ਹੈ।
ਮੱਥਾ ਟੇਕਣ ਆਇਆ ਤਾਂ ਦਰਵਾਜ਼ਾ ਖੋਲ ਦਿਆ ਕਿਸੇ ਨੇ, ਬਾਬੇ ਕੋ ਕੋਈ ਕਸੂਰ ਨਹੀਂ ਹੈ ਇਸਮੇਂ।
ਬਾਬਾ ਜੀ ਦਾ ਕੋਈ ਕਸੂਰ ਨਹੀਂ ਜੀ।
ਜਾਨਵਰ ਆ ਤੋਂ ਜਾਨਵਰ ਆ, ਜਾਨਵਰ ਦੇਖੋ ਜੀ, ਕਿਸੇ ਦਾ ਸਿਖਾਇਆ ਹੋਇਆ ਨਹੀਂ ਹੁੰਦਾ।
ਉਹ ਤਾਂ ਜਾਨਵਰ।
ਚਲੋ ਗਲਤੀ ਹੋ ਗਈ, ਮੰਨ ਵੀ ਰਹੇ ਬਾਬਾ ਜੀ ਵੀ ਗਲਤੀ ਹੋ ਗਈ, ਜਾਨਵਰ ਆ, ਕੋਈ ਬਾਤ ਨਹੀਂ। ਚਲੋ ਮਾਫੀ ਵੀ ਮੰਗ ਲਈ, ਚਲੋ ਕੋਈ ਗੱਲ ਨਹੀਂ ਹੈਗੀ, ਚਲੋ ਮੰਗ ਲਈ ਅਗਲੇ ਨੇ ਮਾਫੀ। ਫਿਰ ਉਹ ਥੋੜਾ ਵੀ ਜਿਹੜਾ ਜਾਇਜ਼ ਜਾਇਜ਼ ਕਰੋ ਵੀ ਜਾਇਜ਼, ਜਿਹੜਾ ਜਾਇਜ਼ ਹੋਵਾ, ਜਾਇਜ਼ ਤਾਂ ਦੇਖੋ ਜਾਇਜ਼ ਆ।
ਜਾਨਵਰ ਹੈਗਾ, ਬੇਜ਼ਬਾਨ ਹੈਗਾ, ਉਹ ਤਾਂ ਤੁਸੀਂ ਜੇਕਰ ਘਰ ਦਾ ਦਰਵਾਜ਼ਾ ਖੁੱਲ੍ਹਿਆ ਘਰੇ ਵੀ ਵੜੇਗਾ।
ਗਏ ਵੀ ਵੜ ਸਕਾ, ਗਿਆ ਕਿਤਨੀ ਵਾਰ ਫਿਰ ਰਹੀਆਂ ਹੈ, ਦਰਵਾਜ਼ਾ ਖੋਲੋ ਹੈ, ਚਲੋ ਹੈ।
ਪਾਲਿਆ ਤਾਂ ਜੀ ਉਹ।
ਆ ਇਹ ਵੀ ਗੱਲ ਆ ਰਹੀ ਸੀ ਕਹਿੰਦੇ।
ਨਹੀਂ, ਬਾਹਰ ਤੇ ਆਇਆ ਵੇ ਕੁੱਤਾ ਸੀ, ਪਾਲਿਆ ਤਾਂ ਜੀ ਉਹ। ਅਸੀਂ ਬਾਹਰ ਤੇ ਆ ਗਿਆ ਸੀ, ਉਹ ਕੁੱਤਿਆਂ ਨੇ ਵੱਢ ਲਿਆ, ਫਿਰ ਅਸੀਂ ਮਤਲਬ ਦਵਾਈ ਪੁੱਟੀ ਕਰਾਈ ਜੀ ਅਸੀਂ ਕੁੱਤਿਆਂ ਦੇ। ਹਾਂਜੀ।
ਰੱਬ ਰਹਿਮ ਕੀਤਾ।
ਹਾਂ।
ਬਾਬਾ ਜੀ ਕਿੱਥੇ ਹੈਗੇ ਨੇ?
ਬਾਬਾ ਜੀ ਤੋਂ ਬੜਾਇਆ ਨਾ ਜੀ।
ਹਾਂਜੀ।
ਅੱਛਾ। ਬਿਲਕੁਲ, ਅਸੀਂ ਉਹ ਵੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜਿਹੜਾ ਉੱਪਰੋਂ ਵੀ ਇੱਕ ਗੇਟ ਲੱਗਿਆ ਹੋਇਆ ਹੈ। ਅੱਛਾ, ਇਹ ਹਾਲ ਹੈਗਾ।
ਇੱਥੇ ਵੀ ਕੋਈ ਦੇਖ ਲਓ, ਕੋਈ ਓਪਨ ਹੈ।
ਦਰਬਾਰ ਸਾਹਿਬ ਹੈ ਉੱਪਰ ਤੇ ਥੱਲੇ ਹਾਲ ਹੈਗਾ। ਇਹ ਵੀ ਕਿਤੇ ਨਾ ਕਿਤੇ ਚੀਜ਼ਾਂ ਦੇ ਵੱਲ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਧਿਆਨ ਦੇਣਾ ਬਣਦਾ ਹੈ, ਕਿਉਂਕਿ ਅਗਰ ਇੱਥੇ ਜਿਹੜੀ ਜਗ੍ਹਾ ਹੈਗੀ ਉਸ ਦੀ ਸਫਾਈ ਨਹੀਂ ਹੈਗੀ ਤਾਂ ਗੁਰੂ ਘਰਾਂ ਦੀ ਤਾਂ ਇੱਕ ਵੱਡੀ ਮਰਿਆਦਾ ਹੈਗੀ ਹੈ, ਸਭ ਤੋਂ ਪਹਿਲਾਂ ਸਫਾਈ ਵੱਲ ਧਿਆਨ ਦੇਣਾ। ਅਸੀਂ ਅੱਗੇ ਵੀ ਤਸਵੀਰ ਜਿਹੜੀ ਸਾਂਝੀ ਕਰਦੇ ਹਾਂ ਜਿੱਥੇ ਬਾਬਾ ਸਾਹਿਬ ਰਹਿੰਦੇ ਨੇ, ਪਾਠੀ ਸਾਹਿਬ ਰਹਿੰਦਾ ਸੀ ਤੇ ਉਹਨਾਂ ਦੇ ਨਾਲ ਜਿਹੜੀ ਇੱਕ ਪੌੜੀ ਵੀ ਹੈਗੀ ਹੈ ਜਿੱਥੋਂ ਲੋਕ ਮੱਥਾ ਟੇਕ ਕੇ ਉੱਪਰ ਜਾਂਦੇ ਨੇ।
ਇੱਧਰ ਵੀ ਪੌੜੀ ਹੈ, ਇੱਧਰ ਵੀ ਗੇਟ ਨਹੀਂ ਹੈ ਜੀ, ਇੱਧਰ ਵੀ ਗੇਟ ਨਹੀਂ ਹੈ।
ਅੱਛਾ, ਇਹ ਪੌੜੀ ਦੇ ਉੱਪਰ ਕੋਈ ਗੇਟ?
ਕੋਈ ਵੀ ਗੇਟ ਨਹੀਂ ਹੈ ਜੀ, ਉੱਪਰ ਵੀ ਕੋਈ ਗੇਟ ਨਹੀਂ।
ਅੱਛਾ, ਇੱਧਰ ਵੀ ਜਾਂਦਾ ਰਸਤਾ ਤੇ ਉੱਧਰ ਵੀ ਜਾਂਦਾ। ਉੱਪਰ ਜਿਹੜਾ ਜਾ ਕੇ ਅਸੀਂ ਸਾਰੀ ਜਿਹੜੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਉੱਪਰ ਜਿਹੜਾ ਗੇਟ ਹੈਗਾ ਜਾਂ ਨਹੀਂ ਹੈਗਾ, ਕਿਉਂਕਿ ਇੱਥੋਂ ਜੋ ਅਸੀਂ ਚੱਲਦੇ ਹਾਂ ਤਾਂ ਉੱਪਰ gurudwara sahib ਦੇ ਮੱਥਾ ਟੇਕਣ ਵਾਲੀ ਜਗ੍ਹਾ ਹੈਗੀ। ਅਸੀਂ ਸੰਗਤ ਵੀ ਸਾਡੇ ਨਾਲ ਹੈਗੇ ਨੇ ਇੱਥੇ, ਆਂਢ ਗੁਆਂਢ ਦੇ ਵਿੱਚ ਜਿਹੜੇ ਲੋਕ ਹੈਗੇ ਨੇ ਇੱਥੇ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਹਰ ਇੱਕ ਤਸਵੀਰ ਜ਼ਰੂਰ ਜਿਹੜੀ ਤਹਿ ਤੱਕ ਸਾਂਝੀ ਕਰੀਏ ਤੁਹਾਡੇ ਨਾਲ। gurudwara sahib ਦੇ ਤਸਵੀਰ ਦਿਖਾਉਣੇ ਇਸ ਸਮੇਂ ਦੀ। ਇਸ ਸਮੇਂ ਵੀ ਸਾਹਮਣੇ ਕੁੱਤਾ ਤੁਸੀਂ ਦੇਖ ਸਕਦੇ ਹੋ, ਕਿਉਂਕਿ ਦਰਵਾਜ਼ੇ ਜਿਹੜੇ ਹੈਗੇ ਨੇ, ਮੇਨ ਜਿਹੜਾ ਦੀਵਾਰ ਹੈਗਾ ਉਹ ਟੁੱਟਿਆ ਹੋਇਆ ਤੇ ਥੱਲੇ ਤਰਪਾਲਾਂ ਲੱਗੀਆਂ। ਹੁਣ ਵੀ ਕੁੱਤਾ ਇੱਥੇ ਜਿਹੜਾ ਰੈਸਟ ਕਰ ਰਿਹਾ ਹੈ।
ਇਹ ਵੀ ਹੁਣ ਵੀ ਸਫਾਈ ਵੀ ਇਤਨੀ ਕੁ ਵੀ ਆ, 2-3 ਕੁ ਸਾਲ ਤੇ ਹੋਈ ਹੈ ਜੀ, ਪਹਿਲੇ ਤਾਂ ਬਿਲਕੁਲ ਸਫਾਈ ਨਹੀਂ ਸੀ। ਹਾਂਜੀ।
ਇਹ ਵੀ ਅਵਾਰਾ ਕੁੱਤਾ ਹੈ ਜਾਂ ਰੱਖਿਆ?
ਅਵਾਰਾ ਹੀ ਹੈ ਜੀ, ਅਵਾਰਾ ਜੀ, ਅਵਾਰਾ, ਅਵਾਰਾ ਕੁੱਤਾ।
ਕੁੱਤਾ ਅਵਾਰਾ।
ਬਾਹਰ ਹੀ ਆਉਂਦੇ ਨੇ।
ਦੇਖੋ ਜੀ, ਪਾਲਿਆ ਹੋਇਆ ਤਾਂ ਆਪ ਨੂੰ ਹੀ ਪਤਾ ਹੋਵੇ।
ਇਸ ਪਾਸੇ ਗੇਟ ਹੈਗਾ, ਦੇਖ ਸਕਦੇ ਹੋ, ਇਸ ਪਾਸੇ ਮੇਨ ਜਿਹੜਾ ਗੇਟ ਹੈਗਾ ਤੇ ਇਹ ਗੇਟ ਤੇ ਕੱਲ ਉਸ ਸਮੇਂ ਮਤਲਬ ਇਹ ਗੇਟ ਕਿਹੜੇ ਟਾਈਮ ਦੀ ਗੱਲ ਹੈਗੀ ਜਿਹੜੀ ਮੰਨ ਲਓ ਹੋਈ ਸੀ?
ਮੈਂ ਦੱਸਦਾ ਜੀ, ਇਹ ਆਪਣਾ 24 ਤਰੀਕ ਦੀ ਗੱਲ ਹੈ। ਆਪਣਾ ਇੱਥੇ ਲਾਗੇ ਪੈਂਦਾ ਵਿਕਾਸ ਨਗਰ, ਇੱਥੇ ਕਿਸੇ ਦੇ ਘਰ ਪਾਠ ਸੀਗਾ। ਅਸੀਂ ਆਪਣੀ ਆਲਟੋ ਗੱਡੀ 'ਚ ਅਸੀਂ ਆਪਣਾ ਵੀਰ ਸਾਹਿਬ ਰੱਖ ਕੇ ਲੈ ਕੇ ਗਏ ਹਾਂ। ਇਹ ਜਦੋਂ ਪਿੱਛੇ ਦੀ ਹੋਇਆ ਹੈ, ਇਹ ਜੋ ਕੁਝ ਵੀ ਹੋਇਆ, ਕੋਈ ਆਇਆ ਹੈ, ਜਿਵੇਂ ਹੁਣ ਤੁਹਾਡੇ ਸਾਹਮਣੇ ਲੋਕ ਲੱਗਿਆ, ਪਰ ਉਸ ਦਿਨ ਲੋਕ ਨਹੀਂ ਸੀ, ਐਵੇਂ ਡੋਰ ਕਲੋਜ਼ ਸੀ, ਕਹਿਣ ਦਾ ਮਤਲਬ ਐਵੇਂ ਸੀਗਾ। ਹੁਣ ਪਿੱਛੇ ਤੋਂ ਕਿਸੇ ਨੇ ਮੱਥਾ ਟੇਕ ਕੇ ਨਹੀਂ ਡੋਰ ਕਲੋਜ਼ ਕੀਤਾ, ਹੁਣ ਇਹ ਕਿਆ ਕਹਿ ਸਕਦੇ ਹਾਂ।
ਮਤਲਬ ਲੋਕ ਲਗਾਉਂਦੇ ਨਹੀਂ ਸੀ।
ਦੇਖੋ ਜੀ, ਕੁੱਤਾ ਹੁਣ ਵੀ ਬੈਠਿਆ, ਬੈਠਾ ਕਿ ਨਹੀਂ?
ਬਿਲਕੁਲ। ਬਿਲਕੁਲ, ਕੁੱਤਾ ਹੁਣ ਵੀ ਬੈਠਾ ਇੱਥੇ। ਅੱਛਾ, ਅੱਗੇ ਵੀ ਕੁੱਤਾ ਬੈਠਾ ਹੈ, ਉੱਪਰੋਂ ਵੀ ਅਸੀਂ ਹੋਰ ਦਿਖਾਣੇ ਆ। ਇੱਥੇ ਦੇਖੋ, ਕੁੱਤਾ ਹੁਣ ਵੀ ਬੈਠਾ ਹੈ, ਰੈਸਟ ਕਰ ਰਿਹਾ ਇੱਥੇ। ਤਾਂ ਇਹ ਜਿਹੜੀਆਂ ਤਸਵੀਰਾਂ ਵੀ ਸਾਂਝੀਆਂ ਕਰਨੀਆਂ ਬਹੁਤ ਜ਼ਰੂਰੀ ਸੀ। ਦੇਖੋ, ਇੱਧਰ ਵੀ ਇੱਕ ਕੁੱਤਾ ਬੈਠਾ ਹੋਇਆ ਹੈ। ਤਾਂ ਇਹ ਤਾਂ ਜਾਨਵਰ ਹੈਗੇ ਨੇ, ਇਹਨਾਂ ਨੂੰ ਅਸੀਂ ਕੀ ਕਹਿ ਸਕਦੇ ਹਾਂ, ਕਿਉਂਕਿ ਜਿਹੜੇ ਦਰਵਾਜ਼ੇ ਹੈਗੇ ਨੇ ਉਹ ਥੱਲੋਂ ਹੀ।
ਬੈਠਾ।
ਜੀ।
ਹਾਂ ਬੇਟੇ, ਦੇਖ ਦੇਖ ਲਿਆ ਆਪ ਵੀ। ਦੇਖੋ ਬੇਟੇ, ਜੋ ਗਲਤੀ ਦੇਖੋ, ਮਤਲਬ ਦੇਖੋ ਕੁੱਤਾ ਅਵਾਰਾ ਕੁੱਤਾ ਆਇਓ, ਪਾਲਿਆ ਹੋਇਆ ਕੁੱਤਾ ਨਹੀਂ ਹੈਗਾ। ਚਲੋ ਦਰਵਾਜ਼ੇ ਮੈਨੂੰ ਆ ਵੀ ਗਿਆ, ਇਹਨਾਂ ਨੂੰ ਦਦਕਾਰ ਵੀ ਨਹੀਂ ਆਪਾਂ ਸਕਦੇ ਹੈਗੇ। ਆਪਾਂ ਆਪਣੇ ਘਰ ਵੀ ਦਰਵਾਜ਼ੇ ਕੇ ਮੂਹਰੇ ਵੀ ਬੈਠ ਸਕਦਾ।
ਇੱਥੇ ਜ਼ਿਆਦਾ ਦਰਵਾਜ਼ਾ ਲੱਗਿਆ ਹੋਵੇ ਜਾਂ ਕੋਈ ਅੰਦਰੋਂ ਜਿਹੜਾ ਮੇਨ ਦਰਵਾਜ਼ਾ ਉਹ ਸੈੱਟ ਕੀਤਾ ਹੋਵੇ।
ਸੈੱਟ ਹੋਆ ਕਰਿਆ ਹੋਇਆ ਤਾਂ ਦੇਖੋ ਅਰੇ ਫਿਰ ਕੱਲਾ ਬਾਬਾ ਜੀ ਆ।
ਇਹ ਜਿਹੜੇ ਕਮਰੇ ਹੈਗੇ ਨੇ, ਉਹ ਕਮਰੇ ਕਿੰਨਾ ਦੇ ਹੈਗੇ ਨੇ ਜਿਹੜੇ ਉਹ ਵਾਲੇ?
ਉਹ ਬਾਬਾ ਜੀ ਕੇ ਆ, ਮਤਲਬ ਨਹੀਂ ਬਾਬਾ ਆਪਣੇ ਸਾਂਝੇ ਆ, ਗੁਰੂ ਘਰ ਕੇ ਆ, ਗੁਰੂ ਘਰ ਕੇ ਕਮਰੇ।
ਕਿੱਥੇ ਰਹਿੰਦੇ ਨੇ ਉਹ?
ਬਾਬਾ ਜੀ ਤਾਂ ਇਹ ਤਿੰਨ ਵਾਲੇ ਮੈਂ ਰਹਿ ਰਹੇ। ਇਹ ਦੇਖੋ ਦੇਖੋ, ਇਹ ਅਭੀ ਤਾਰੋ ਨੇ ਦੇਖਣੇ, ਇੱਟਾਂ ਵੀ, ਇੱਟਾਂ ਦੀ ਵੀ ਫੋਟੋ ਸਾਰੀ ਲਿਓ ਨੇ ਸਾਰੇ, ਦੇਖੋ ਆਪ ਵੀ।
ਉਹ ਕਮਰਿਆਂ ਦੇ ਵਿੱਚ ਸਮਾਨ ਵਗੈਰਾ ਪਿਆ ਉਧਰ ਨਹੀਂ ਰਹਿੰਦੇ ਤੇ ਬਾਬਾ ਜੀ ਇੱਥੇ ਰਹਿੰਦੇ ਨੇ। ਜਿਹੜੀ ਆ ਤਰਪਾਲਾਂ ਵਾਲਾ ਜਿਹੜਾ ਹੈਗਾ, ਇਹ ਤਾਂ ਚੋਣ ਲੱਗ ਜਾਂਦਾ ਹੋਣਾ ਜਦੋਂ ਮੀਂਹ ਪੈਂਦਾ ਹੋਣਾ। ਅਸੀਂ ਉਹਨਾਂ ਦੇ ਨਾਲ
ਪਹਿਲਾਂ ਸਰ ਭੀੜ ਉੱਥੇ
ਕਿ ਤੁਸੀਂ ਇਹ ਤਾਂ ਫਿਰ ਜਦੋਂ ਬਾਰਿਸ਼ ਹੁੰਦੀ ਹੋਣੀ ਤਾਂ ਚੋਣ ਲੱਗ ਜਾਂਦਾ ਹੋਣਾ।
ਚੋਂਦੇ ਹਾਂਜੀ, ਇੱਕ ਪਾਸੇ ਖੁੰਝੇ ਤੇ ਚੋਂਦਾ, ਉਹ ਪਰਲੀ ਸਾਈਡ ਤੇ ਵੀ, ਇੱਧਰ ਹੀ ਚੋਂਦਾ ਉਹ ਪਰਲੇ ਪਾਸੇ ਤੇ ਜੀ।
ਫਿਰ ਤੁਹਾਡਾ ਤਾਂ ਸਮਾਨ ਹੀ ਖਰਾਬ ਹੋ ਜਾਂਦਾ ਹੋਣਾ।
ਹਾਂਜੀ।
ਪਟਿਆਲੇ ਮੀਂਹ ਹੁੰਦਾ ਪਹਿਲਾਂ ਇਹਨਾਂ ਦੇ
ਹਾਂ ਜੀ।
ਤੇ ਇਹ ਜਦੋਂ ਦੇ ਤੁਸੀਂ ਆਏ ਹੋ, ਤੁਸੀਂ ਕਈ ਵਾਰੀ ਕਿਹਾ ਸੀ ਵੀ ਇਹ ਮਕਾਨ ਜਿਹੜਾ ਹੈਗਾ ਜਾਂ ਛੱਤ ਪੱਕੀ ਕਰ ਦਿਓ?
ਕਿਹਾ ਹੋਇਆ ਸੀ, ਬਹੁਤ ਵਾਰੀ ਕਹਿੰਦੇ ਵੀ ਸਾਡੇ ਕਮਰੇ ਬਣਾ ਕੇ ਦੇ ਦਿਓ ਹੁਣ ਨਵੇਂ ਜੀ।
ਇਹ ਕਿੰਨੇ ਸਾਲਾਂ ਦੀ ਇਦਾਂ ਤਰਪਾਲ ਹੀ ਹੈਗੀ ਹੈ?
ਸ਼ੁਰੂ ਤੇ ਇਸ ਤਰ੍ਹਾਂ ਜੀ। ਹਾਂਜੀ।
ਤਾਂ ਤੁਸੀਂ ਇੱਟਾਂ ਵਗੈਰਾ ਉੱਤੇ ਭਾਰ ਰੱਖ ਕੇ ਤੁਸੀਂ ਰੋਕਿਆ ਹੋਇਆ ਵੀ ਹਨੇਰੀ ਨਾਲ ਇਹ ਤਰਪਾਲਾਂ
ਵੀ ਉੱਡ ਨਾ ਜਾਣ ਜੀ ਉੱਪਰ ਤੇ ਜੀ।
ਜਿਹੜੇ ਕੁੱਤੇ ਹੈਗੇ ਨੇ ਉਹ ਹੁਣ ਵੀ ਇਸ ਸਮੇਂ ਵੀ ਦੇਖੋ ਹੁਣ ਬੈਠੇ ਹੋਏ ਨੇ।
ਅਸੀਂ ਹੁਣ ਤੁਹਾਨੂੰ ਅਸੀਂ ਗਰਾਊਂਡ ਦੀ ਜਿਹੜੀ ਰਿਪੋਰਟ ਹੈਗੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਰਿਵਾਰ ਨਾਲ ਹੈਗਾ, ਕੁਝ ਜਿਹੜੇ ਆਂਢ ਗੁਆਂਢ ਦੇ ਲੋਕ ਹੈਗੇ ਨੇ, ਪਿੰਡ ਵਾਸੀ। ਤੁਸੀਂ ਸਾਰੇ ਪਿੰਡ ਵਾਸੀ ਹੈਗੇ ਹੋ?
ਸਾਰੇ ਪਿੰਡ ਕੇ, ਪਿੰਡ ਕੇ ਆ, ਪਿੰਡ ਕੇ ਆ। ਹਮੇਂ ਮਤਲਬ ਸਾਰੀਆਂ ਜਿਹੜੀਆਂ ਆਪਣੀਆਂ ਖੜੀਆਂ ਨੇ, ਸਾਰੀ ਆਪਣੀ ਪਿੰਡ ਕੀ ਆ, ਪਿੰਡ ਕੇ ਵਾਸੀ ਆ, ਦਾਦੇ ਪੜਦਾਦੇ ਯਹੀਂ ਆਪਣੇ ਯਹੀਂ ਕੇ ਆ ਰਹਿਣੇ ਵਾਲੇ। ਅਭੀ ਤਾਂ ਸੰਗਤ ਆਈ
ਬਾਬਾ ਜੀ ਦਾ ਵੈਸੇ ਚਲੋ ਤੁਸੀਂ ਹੁਣ ਸਾਰੇ ਖੜੇ ਹੋ, ਚਲੋ ਉਹਨਾਂ ਦੇ ਵਾਈਫ ਕੋਲ ਖੜੇ ਨੇ, ਉਹਨਾਂ ਦਾ ਵੈਸੇ ਨੇਚਰ ਕਿਵੇਂ ਜਦੋਂ ਇੰਨੇ ਸਾਲ, 30 ਸਾਲ ਹੋ ਗਏ?
ਹਾਏ ਹਾਏ, ਜੇ ਨੇਚਰ ਜਿੱਥੇ ਰੱਖਿਆ ਹੋਇਆ, ਜੇ ਜਿਸ ਤਰ੍ਹਾਂ ਦੁਰਘਟਨਾ ਹੁਣ ਹੋਈ ਆ, ਹੁਣ ਚੱਕਿਆ ਹੋਇਆ ਕੰਮ ਆਇਆ, ਹੁਣੀ ਹੋਇਆ ਉਹ ਵੀ ਕੁੱਤੇ ਕੀ ਵਜ੍ਹਾ ਤੇ ਹੋਇਆ। ਜੇ ਮਨ ਕੋਈ ਸ਼ਿਕਾਇਤ ਹੀ ਨਹੀਂ ਆਈ ਹੈਗੀ, ਹਮ ਕਿਸ ਤਰ੍ਹਾਂ ਕਹਿ ਦੇ? ਕਦੀ ਬੀਬੀ ਕੀ ਨਹੀਂ ਸ਼ਿਕਾਇਤ ਆਈ, ਕਦੀ ਬਾਬਾ ਜੀ ਕੀ ਨਹੀਂ ਕਦੀ ਸ਼ਿਕਾਇਤ ਆਈ। ਕੁੜੀ ਖੁਦ ਪਾਠ ਕਰਾਤੀ ਵਿਚਾਰੀ, ਇੰਨੇ ਪਾਠ ਕਰਦੀ ਤੀ ਕੁੜੀ, ਕਦੀ ਕੁੜੀ ਕੀ ਨਹੀਂ ਸ਼ਿਕਾਇਤ ਆਈ ਹੈਗੀ। ਹੁਣ ਦੱਸੋ ਕਹਾਂ ਤੋਂ ਕਹਾਂ ਕਿਆ ਕਹਾਂ, ਹੁਣ ਦੱਸੋ, ਹੈਂ? ਹੁਣ ਦੱਸੋ, ਜੇ ਤਾਂ ਕਸੂਰ ਨੂੰ ਤਾਂ ਕਸੂਰੋਂ ਕਿਹਾ ਜਾ ਨਾ, ਜੇ ਤਾਂ ਕਸੂਰ ਹੁੰਦਾ 6 ਮਹੀਨੇ ਪਹਿਲਾਂ, 2 ਸਾਲ ਬਾਅਦ ਕਸੂਰ ਹੁੰਦਾ, ਹਮੇ ਰੱਖ ਲੈਂਦੇ? ਆਪ ਕਹਿੰਦੇ ਵੀ ਹਾਂ ਦੇਖੋ ਜੀ, ਉਹ ਕੰਮ ਹੋ ਰਿਹਾ, ਵੀ ਇਸ ਤਰ੍ਹਾਂ ਨਹੀਂ ਹੋ ਰਿਹਾ।
ਪਾਠੀ ਸਾਹਿਬ ਆਪਦਾ ਕੰਮ ਕਰ ਰਿਹਾ ਸੀ। ਇਹ ਮਤਲਬ ਪ੍ਰਬੰਧਕਾਂ ਨੂੰ ਚਾਹੀਦਾ ਸੀ ਇੱਥੇ ਕੋਈ ਦਰਵਾਜ਼ਾ ਲਾ ਕੇ ਕੋਈ ਪ੍ਰਬੰਧ ਉਹ ਕਰੇ, ਕਿਉਂਕਿ ਉਹ ਸਾਰਾ ਦਿਨ ਤਾਂ ਇੱਥੇ ਬੈਠ ਨਹੀਂ ਸਕਦੇ, ਕੰਮ ਕਾਰ ਹੋਰ ਵੀ ਕਿਤੇ ਪਾਸੇ ਵੀ ਪਾਠ ਵਗੈਰਾ ਕਰਦੇ ਸੀ।
ਹਾਂਜੀ, ਜਾਂਦੇ ਨੇ ਜੀ,
ਜਾਂਦੇ ਨੇ। ਘਰ ਦਾ ਗੁਜ਼ਾਰਾ ਕਿਤੇ ਪਿੰਡ 'ਚ ਕਿਤੇ ਆ ਗਿਆ ਪਾਠ ਵਗੈਰਾ
ਹਾਂਜੀ, ਹਾਂਜੀ, ਬਾਹਰਲੇ ਪਾਠ ਹਾਂਜੀ, ਹਾਂਜੀ, ਜਿਸ ਤਰ੍ਹਾਂ ਕਲੋਨੀ 'ਚ ਹੋ ਗਿਆ ਜੀ, ਵਿਕਾਸ ਨਗਰ ਹੋ ਗਿਆ ਜੀ।
ਮਤਲਬ ਘਰ ਗੁਜ਼ਾਰਾ ਚੱਲਦਾ ਸੀ। ਕਿੰਨੇ ਬੱਚੇ ਕਿੰਨੇ ਹੈਗੇ ਤੁਹਾਡੇ?
ਦੋ ਬੱਚੇ ਆ ਜੀ।
ਅੱਛਾ, ਤੁਸੀਂ ਉਹਨਾਂ ਨਾਲ ਮਤਲਬ
ਸ਼ਾਦੀ ਹੋ ਗਈ ਜੀ, ਮਹੀਨਾ ਕੁ ਹੋਇਆ, ਕੱਲ ਮਹੀਨਾ ਹੋਣਾ ਜੀ। ਹਾਂ ਜੀ, ਇੱਕ ਬੇਟਾ ਜੀ, ਬੇਟਾ ਛੋਟਾ।
ਬੇਟਾ ਪੜ੍ਹ ਰਿਹਾ?
ਹਾਂਜੀ, ਛੋਟਾ ਪੜ੍ਹਦਾ, ਲੱਗਿਆ ਹੋਇਆ ਜੀ। ਪ੍ਰਾਈਵੇਟ ਕੰਮ ਤੇ ਲੱਗਿਆ ਹੋਇਆ ਜੀ। ਹਾਂਜੀ।
ਬਿਲਕੁਲ, ਇਹ ਵੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ। ਤਾਂ ਅਸੀਂ ਹੁਣ ਗੁਰਦੁਆਰਾ ਗੇਟ ਖੋਲ੍ਹਿਆ। ਚਲੋ ਅਸੀਂ ਹੁਣ ਅੰਗ ਦੀ ਜਿਹੜੀਆਂ ਤਸਵੀਰਾਂ ਸਾਹਮਣੇ ਤਾਂ ਆਈਆਂ ਸੀ, ਪਰ ਜੋ ਅਸਲ ਸੱਚਾਈ ਵੀ ਹੈਗੀ ਆ ਉਹ ਵੀ ਜ਼ਰੂਰ ਸੰਗਤ ਤੱਕ ਪਹੁੰਚਾਣੀ ਅਸੀਂ ਸਮਝੀ। ਅੰਦਰ ਹਾਲਾਂਕਿ ਅੰਦਰ ਤਾਂ ਬਹੁਤ ਸਫਾਈ ਹੈਗੀ ਹੈ, ਸਾਹਮਣੇ ਦਰਬਾਰ ਸਾਹਿਬ ਰੱਖਿਆ ਹੋਇਆ, ਜਿੱਥੇ ਇਸ ਘਟਨਾ ਨੂੰ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਕੁੱਤੇ ਨੇ ਇੱਥੋਂ ਇਸ ਗੇਟ ਤੋਂ ਦਾਖਲ ਹੋਇਆ ਤਾਂ ਉੱਥੇ ਜਾ ਕੇ ਗੁਰੂ ਸਾਹਿਬ ਦੇ ਅੰਗਾਂ ਤੇ ਅਟੈਕ ਕੀਤਾ। ਚਲੋ ਬੇਜ਼ਬਾਨ ਉਹ ਹੈਗਾ, ਕਿਉਂਕਿ ਜਿਹੜੇ ਗੇਟ ਹੈਗੇ ਨੇ ਉਹ ਅਸੀਂ ਹੁਣ ਦਰਵਾਜ਼ਾ ਜਿਹੜਾ ਲੌਕ ਹੈਗਾ ਸੀ ਇਸ ਨੂੰ ਫਿਰ ਅਸੀਂ ਲੌਕ ਵੀ ਕਰ ਦਿੰਦੇ ਹਾਂ, ਕਿਉਂਕਿ ਪਿੰਡ ਵਾਸੀ ਮੌਜੂਦ ਹੈਗੇ ਨੇ। ਸੋ ਇਹ ਜਿਹੜੀਆਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤਸਵੀਰਾਂ ਵੀ ਕਿਤੇ ਨਾ ਕਿਤੇ ਜ਼ਰੂਰ ਸੋਚਣ ਤੋਂ ਮਜਬੂਰ ਕਰਦੀਆਂ ਨੇ ਕਿ ਜਿਹੜੇ ਦਰਵਾਜ਼ੇ ਹੈਗੇ ਨੇ, ਇੱਕ ਛੋਟਾ ਦਰਵਾਜ਼ਾ ਹੈਗਾ ਉਹ ਤਾਂ ਬਿਲਕੁਲ ਹੀ ਅਗਰ ਟੁੱਟਿਆ ਹੋਇਆ, ਤਾਂ ਦੂਸਰਾ ਜਿਹੜਾ ਦਰਵਾਜ਼ਾ ਹੈਗਾ ਛੋਟਾ, ਜਦੋਂ ਸੰਗਤਾਂ ਆਉਂਦੀਆਂ ਨੇ, ਦਰਸ਼ਨ ਕਰਦੀਆਂ ਨੇ, ਤਾਂ ਫਿਰ ਜਿਹੜਾ ਇਹ ਗੇਟ ਹੈਗਾ, ਪੌੜੀਆਂ ਚੜ੍ਹ ਕੇ ਆਉਂਦੇ ਤਾਂ ਇੱਥੇ ਗੇਟ ਤੇ ਜਾਂ ਤਾਂ ਦਰਵਾਜ਼ਾ ਲੱਗਿਆ ਹੋਵੇ, ਜਦੋਂ ਸਮਾਂ ਹੋਵੇ ਵੀ ਇਸ ਸਮੇਂ ਤੋਂ ਬਾਅਦ ਸੰਗਤ ਇੱਥੇ ਨਹੀਂ ਆਏਗੀ ਤਾਂ ਪੱਕਾ ਲੌਕ ਲੱਗ ਜੇ। ਇਸ ਪਾਸੇ ਵੀ ਦਰਵਾਜ਼ਾ ਹੈਗਾ, ਹੁਣ ਵੀ ਕੁੱਤਾ ਉੱਤੇ ਸੁੱਤਾ ਹੋਇਆ ਹੈ, ਤੇ ਇੱਥੇ ਵੀ ਉੱਦਾਂ ਹੀ ਜੇਕਰ ਲੌਕ ਲੱਗਿਆ, ਜਿੱਥੋਂ ਪੌੜੀਆਂ ਚੜ੍ਹਦੀਆਂ ਉੱਥੇ ਹੀ ਲੌਕ ਲੱਗ ਜੇ ਤਾਂ ਇਹ ਜਿਹੀ ਘਟਨਾ ਹੋਵੇ ਨਾ। ਇਹਨਾਂ ਚੀਜ਼ਾਂ ਵੱਲ ਵੀ ਜ਼ਰੂਰ ਸੋਚਣਾ ਚਾਹੀਦਾ, ਕਿਉਂਕਿ ਜਿਹੜੀ ਗਰਾਊਂਡ ਦੀ ਰਿਪੋਰਟ ਹੈਗੀ ਹੈ ਜੋ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਪਿੰਡ ਵਾਸੀ ਇੰਨੀਆਂ ਮਾਤਾ ਸਾਡੇ ਨਾਲ ਮੌਜੂਦ ਹੈਗੀਆਂ ਨੇ ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਸਾਂਝੀ ਕੀਤੀ, ਪਰ ਅਸੀਂ ਵੀ ਉਹ ਚੀਜ਼ਾਂ ਨੂੰ ਮਹਿਸੂਸ ਕੀਤਾ ਕਿ ਜਿਹੜੀ ਸਫਾਈ ਹੈਗੀ ਹੈ ਜਾਂ ਸ਼੍ਰੀ ਨਿਸ਼ਾਨ ਸਾਹਿਬ ਦੇ ਨਾਲ ਜਿਹੜੀ ਚਾਰ ਦੀਵਾਰੀ ਹੈਗੀ ਆ, ਉਹ ਵੀ ਨਹੀਂ ਹੋਈ ਹੋਈ। ਉੱਥੇ ਵੀ ਜਾਲੀ ਲੱਗੀ ਹੋਈ ਤੇ ਨਾਲ ਟੁੱਟੀ ਮੰਜੀ ਲੱਗੀ ਹੋਈ ਸੀ, ਜਿੱਥੋਂ ਕਿਸੇ ਵੀ ਸਮੇਂ ਜਿਹੜੇ ਜਾਨਵਰ ਉੱਥੋਂ ਐਂਟਰੀ ਕਰਕੇ ਉੱਥੇ ਵੀ ਦਾਖਲਾ ਦੇ ਸਕਦੇ ਨੇ। ਸੋ ਜੁੜੇ ਰਹੋ daily post punjabi ਦੇ ਨਾਲ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਪਿੰਡ ਮੋਲੀ ਤੋਂ।